ਤੋ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਮਾਫੀ ਚਾਹੁੰਦਾ ਵੀਰੇ, ਕੱਲ ਆਪਾਂ ਤੁਹਾਡੇ ਲਈ ਆਪਣੇ ਚੈਨਲ ਦੇ ਉੱਤੇ ਮੇਰਾ ਭਰਾ ਕੋਈ ਵੀਡੀਓ ਨਹੀਂ ਲਾ ਪਾਏ ਵੀਰੇ, ਠੀਕ ਹੈ। ਥੋੜੇ ਜਿਹਾ ਨਾ ਮੇਰਾ ਭਰਾ ਸ਼ਡਿਊਲ ਥੋੜਾ ਜਿਹਾ ਬਿਜੀ ਸੀ, ਤਾਂ ਕਰਕੇ ਅੱਜ ਆਪਾਂ ਤੁਹਾਡੇ ਲਈ ਟਾਈਮ ਕੱਢਿਆ ਤੇ ਮੇਰਾ ਭਰਾ ਦੋ ਅਸਤਰ ਤੁਹਾਡੇ ਅੱਗੇ ਆਪਾਂ ਪੇਸ਼ ਕਰਤੇ ਨੇ ਵੀਰੇ, ਪਿਓਰ ਬਲੱਡ ਲਾਈਨ ਦੇ ਵਿੱਚੋਂ, ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਉਸਤਾਦ ਪੁੰਨੂ ਭੁੱਲਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ। ਵੀਰੇ ਨਸਲ ਉਹ ਨਸਲ ਆ ਜਿਨ੍ਹਾਂ ਨੇ ਪੂਰੀ ਦੁਨੀਆ ਮਨਾਈ ਆ ਮੇਰਾ ਭਰਾ, ਠੀਕ ਹੈ। ਲੋਆਂ ਦੇ ਮੇਰਾ ਵੀਰ ਕਿੰਗ ਮੰਨੇ ਜਾਂਦੇ ਸੱਜਣੋ ਆਹ ਕਬੂਤਰ, ਜਿਹੜੇ ਬੰਦਿਆਂ ਕੋਲ ਅਸਲ ਕਬੂਤਰ ਬੈਠੇ ਆ ਤੇ ਜਿਨ੍ਹਾਂ ਨੇ ਥੱਲੇ ਬਹਿ ਕੇ ਇਹ ਜਾਨਵਰ ਉਡਾਏ ਨੇ, ਠੀਕ ਹੈ। ਲੋਕੀ ਵੀਰੇ ਐਵੇਂ ਨਹੀਂ ਕਹਿੰਦੇ ਕਿ ਅਨਾੜੀਆਂ ਨੂੰ ਖਿਡਾਰੀਆਂ 'ਚ ਬਹਾ ਦਿੰਦੇ ਨੇ ਆਹ ਕਬੂਤਰ। ਚੈੱਕ ਕਰੋ ਮੇਰਾ ਵੀਰ ਬੱਚਿਆਂ ਆਪਣਿਆਂ ਦੀ ਕੁਆਲਿਟੀ, ਇੱਕ ਸੱਜਣੋ ਚਿੱਟੀਆਂ ਦਾ, ਦੂਜਾ ਮੇਰਾ ਭਰਾ ਕੱਚੀਆਂ ਪੀਲੀਆਂ ਅੱਖਾਂ ਦਾ, ਦੋਨੇ ਵੀਰੇ ਸਗੇ ਭਰਾ ਇੱਕੋ ਝੋਲੀ ਦੇ ਆ, ਬਿਲਕੁਲ ਕੋਰਿਆ। ਤੇ ਬਾਈ ਜੀ ਉੱਡਣ ਦੀ ਇਹਨਾਂ ਦੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ। 1500 ਵਾਲਾ ਮੈਨੂੰ ਫੋਨ ਨਾ ਲਾਵੇ ਵੀਰੇ, ਸਾਡੇ ਬੱਚਿਆਂ ਦੀ ਖਰੀਦ ਅੱਗਿਓਂ ਉਹੋ ਜੀ ਆ, ਠੀਕ ਹੈ। ਬੱਚੇ ਆ ਸੀ ਆ ਮੇਰਾ ਭਰਾ, ਭੈਣ ਭਰਾ ਇਹਨਾਂ ਦੇ ਖੁਦ ਬਾਜ਼ੀਆਂ ਛੁੱਟੇ ਵੇ ਆ ਜੀ, ਠੀਕ ਹੈ। ਨਾ ਤਾਂ ਵੀਰੇ ਕਬੂਤਰ ਇਹ ਜਾਂਦੇ ਆ, ਹਾਂ ਜੇ 10 ਵਿੱਚੋਂ ਮੇਰਾ ਭਰਾ ਕੀ ਕਹਿਣਾ ਵਿੱਚੋਂ ਤਿੰਨ ਨਿਕਲ ਵੀ ਗਏ ਤਾਂ, ਕਿਉਂਕਿ ਸੱਜਣੋਂ ਡਾਵੇ ਕਬੂਤਰ ਵੱਧ ਆ, ਜਿਹੜਾ ਕਬੂਤਰ ਉੱਡੂਗਾ ਉਹੀ ਜਾਊਗਾ ਮੇਰਾ ਵੀਰ, ਠੀਕ ਆ। ਜਿਹਨੇ ਉੱਡਣਾ ਹੀ ਨਹੀਂ, 11-12 ਵਜੇ ਤਾਈਂ ਉੱਡਣਾ, ਉਹਨੇ ਪਿੰਡ ਵੀ ਕੀ ਛੱਡਣਾ ਮੇਰਾ ਭਰਾ, ਠੀਕ ਆ। ਜਿਹੜੀ ਗੱਲ ਹੈਗੀ ਤੁਹਾਨੂੰ ਸਾਫ਼ ਕਲੀਅਰ ਕਰਕੇ ਦੇਣਾ ਵੀਰੇ, ਜਾਂਦੇ ਨਹੀਂ ਕਬੂਤਰ ਇਹ। ਚੈੱਕ ਕਰ ਲਓ ਮੇਰਾ ਭਰਾ, ਕਲੀਆਂ ਦੇ ਬੱਚੇ ਆ, ਉੱਡਣ ਦੀ ਆਪਣੀ ਪੂਰੀ ਗਾਰੰਟੀ ਨਾਲ ਬੱਚੇ ਦਿਆਂਗੇ ਮੇਰਾ ਵੀਰ। ਕਾਲ ਉਹੀ ਕਰੇ ਜਿਹਨੂੰ ਭਰਾ ਨੂੰ ਲੋੜ ਹੋਵੇ, ਟਾਈਮ ਪਾਸ ਵਾਲਾ ਬੰਦਾ ਮੈਨੂੰ ਫੋਨ ਨਾ ਲਾਵੇ, ਠੀਕ ਹੈ। ਕੁਆਲਿਟੀ ਸੱਜਣੋ ਤੁਹਾਡੀ ਸਕਰੀਨ ਦੇ ਸਾਹਮਣੇ, ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਮੇਰਾ ਭਰਾ, ਠੀਕ ਹੈ। ਦੇਖੋ ਜੀ ਕਿਵੇਂ ਹਿੱਕਾਂ ਚੌੜੀਆਂ, ਪੂਰੇ ਵੀਰੇ ਉੱਚੇ ਲੰਮੇ ਲੰਮੇ ਬੱਚੇ। ਤੇ ਬੱਚੇ ਹੁਣ ਖੜਦੇ ਨਹੀਂ ਪਏ ਕਿਉਂਕਿ ਨਾ ਬਾਹਰ ਹੁਣ ਖੁੱਲ ਗਿਆ ਖੁੱਡੇ ਦਾ ਤੇ ਅੰਦਰ ਜਾਣ ਨੂੰ ਕਰਦੇ ਆ। ਤੇ ਆਪਾਂ ਵੀਡੀਓ ਸਟਾਪ ਕਰਕੇ ਤੁਹਾਨੂੰ ਦੁਬਾਰਾ ਇਹਨਾਂ ਦੀ ਸਟੈਂਡਿੰਗ ਪੋਜੀਸ਼ਨ ਵਿਖਾਉਣਾ ਮੈਂ, ਠੀਕ ਹੈ। ਲਓ ਜੀ, ਤਾਂ ਹਾਂਜੀ ਬਾਈ ਜੀ, ਆ ਕਰ ਸਕਦੇ ਹੋ ਤੁਸੀਂ ਆਪਣੇ ਬੱਚਿਆਂ ਨੂੰ ਚੈੱਕ। ਖੁੱਡੇ ਦਾ ਦਰਵਾਜ਼ਾ ਖੁੱਲ ਗਿਆ ਸੀਗਾ ਤੇ ਅੰਦਰ ਜਾਣ ਨੂੰ ਬੱਚੇ ਆਹ ਕਰਦੇ ਸੀਗੇ, ਦਰਵਾਜ਼ਾ ਬੰਦ ਕਰਕੇ ਹੁਣ ਆਪਾਂ ਤੁਹਾਡੇ ਲਈ ਵੀਡੀਓ ਸ਼ੂਟ ਕਰੀ ਜਾਂਦੇ। ਦੇਖੋ ਮੇਰਾ ਵੀਰੇ ਰੰਗ ਰੂਪ ਚੈੱਕ ਕਰੋ ਬੱਚਿਆਂ ਦਾ, ਦੇਖੋ ਜੀ ਕਿਵੇਂ ਫੁਲਸਰੇ ਕਹਿ ਦਿੰਦੇ, ਕੋਈ ਚੀਨੇ ਕਹਿ ਦਿੰਦੇ ਆ, ਜੋ ਤੁਸੀਂ ਆਪਦੀ ਜ਼ਬਾਨ ਵਿੱਚ ਕਹਿਣਾ ਮੇਰਾ ਭਰਾ ਕਹਿ ਸਕਦੇ ਹੋ, ਪਰ ਬਾਈ ਜੀ ਜਿਹੜੀ ਬਲੱਡ ਲਾਈਨ ਹੈ ਉਹ ਬਾਬੇ ਪੁੰਨੂ ਵਾਲੇ ਕਬੂਤਰ ਹੀ ਵੱਜੇਗੀ, ਠੀਕ ਹੈ। ਬਾਕੀ ਆਪਣਾ ਇੱਕ ਭਰਾ ਆ ਜੀ ਗੈਰੀ ਸਿੱਧੂ ਮੇਰਾ ਵੀਰ, NRI ਆ ਕੈਨੇਡਾ ਤੋਂ, ਠੀਕ ਹੈ। ਭਰਾ ਦਾ ਯਾਰ ਦਿਲੋਂ ਧੰਨਵਾਦ ਆ ਜੀ, ਬਾਈ ਨੇ ਕੱਲ ਮੈਨੂੰ ਸਪੈਸ਼ਲੀ ਮੈਸੇਜ ਕੀਤਾ, ਕੱਲ ਆਪਾਂ ਵੀਡੀਓ ਕੋਈ ਨਹੀਂ ਲਾਈ, ਕਹਿੰਦਾ ਵੀਰੇ ਯਾਰ ਵੀਡੀਓ ਲਾ ਜਾਇਆ ਕਰ, ਤੇਰੀ ਵੀਡੀਓ ਵੇਖ ਕੇ ਸਾਡਾ ਆਪਦਾ ਸ਼ੌਂਕ ਪੂਰਾ ਹੋ ਜਾਂਦਾ ਆ, ਠੀਕ ਹੈ। ਤੇ ਭਰਾ ਨੇ ਇੰਨੀ ਗੱਲ ਕਹੀ, ਵੀਰੇ ਤੁਸੀਂ ਨਸਲ ਦਾ ਨਾਂ ਬੇਫਿਕਰ ਹੋ ਕੇ ਦੱਸਿਆ ਕਰੋ, ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਉਹਨਾਂ ਨੇ ਖੁਦ ਮੈਨੂੰ ਰਿਕਾਰਡਿੰਗ ਪਾਈ, ਕਹਿੰਦੇ ਵੀਰੇ ਕੁੱਤੇ ਭੌਂਕਦੇ ਹੁੰਦੇ, ਉਹਨਾਂ ਨੂੰ ਭੌਂਕਣ ਦਿਆ ਕਰੋ, ਤੁਸੀਂ ਵੀਡੀਓ ਦੇ ਵਿੱਚ ਮੇਰਾ ਭਰਾ ਖੁੱਲ੍ਹ ਕੇ ਮੇਰਾ ਵੀਰ ਤੁਸੀਂ ਨਸਲ ਦੱਸਿਆ ਕਰੋ ਜੀ, ਠੀਕ ਹੈ।
ਭਰਾ ਨੇ ਆਪਾਂ ਨੂੰ ਸਪੈਸ਼ਲੀ ਕਿਹਾ। ਬਾਕੀ ਜਿਹੜੀ ਭਰਾ ਦੀ ਆਪਾਂ ਨੂੰ ਵਾਇਸ ਮੈਸੇਜ ਆ, ਉਹ ਵੀ ਤੁਹਾਨੂੰ ਮੈਂ ਸੁਣਾ ਦਿੰਦਾ ਆ, ਠੀਕ ਹੈ। ਵੀਡੀਓ ਦੇ ਵਿੱਚ ਆਪਾਂ ਐਡ ਕਰ ਦਿਆਂਗੇ। ਭਰਾ ਦਾ ਦਿਲੋਂ ਧੰਨਵਾਦ ਆ ਯਾਰ, ਠੀਕ ਹੈ, ਜਿਹੜੀ ਆਪਣੀ ਵੀਡੀਓ ਨੂੰ ਮੇਰਾ ਵੀਰ ਇੰਨਾ ਪਸੰਦ ਕਰਦੇ ਨੇ, ਠੀਕ ਹੈ। ਕਿਉਂਕਿ ਸੱਜਣੋ, ਜਿਹੜਾ ਬੰਦਾ ਬਾਹਰ ਬੈਠਾ ਹੁੰਦਾ ਨਾ ਯਾਰ, ਉਹ ਬੰਦੇ ਨੂੰ ਤਾਂ ਮੰਨ ਕੇ ਚੱਲੋ ਆਪਣੇ ਫੈਮਿਲੀ, ਆਪਣੇ ਘਰਦਿਆਂ ਨੂੰ ਫੋਨ ਕਰਨ ਦਾ ਟਾਈਮ ਨਹੀਂ ਹੁੰਦਾ। ਪਰ ਤਾਂ ਵੀ ਸੱਜਣੋ, ਉਹਨਾਂ ਬੰਦਿਆਂ ਦਾ ਮੇਰਾ ਭਰਾ ਦਿਲੋਂ ਧੰਨਵਾਦ ਆ ਯਾਰ, ਜਿਹੜੇ ਉੱਥੇ ਰਹਿ ਕੇ ਵੀ ਮੇਰਾ ਵੀਰ ਆਪਣੇ ਲਈ, ਸਾਡੀ ਵੀਡੀਓ ਦੇ ਲਈ ਮੇਰਾ ਭਰਾ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢਦੇ ਨੇ, ਠੀਕ ਹੈ। ਦਿਲ ਤੋਂ ਸ਼ੁਕਰੀਆ ਮੇਰਾ ਵੀਰ। ਤੇ ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਵੀਡੀਓ ਵਿੱਚ ਤੁਸੀਂ ਆਪਣੇ ਲਾਸਟ ਤਾਈਂ ਬਣੇ ਰਹੋ। ਦੱਸਿਓ ਵੀ ਦਰਸ਼ਕੋ, ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਆਹ ਟੌਪ ਬੱਚੇ। ਉਹ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰੋ ਜੀ ਆਪਣੇ ਪਹਿਲੇ ਬੱਚੇ ਨੂੰ ਮੇਰਾ ਵੀਰ, ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਤੇ ਚੋਬਰ ਦੀਆਂ ਮੇਰਾ ਵੀਰ ਤੁਸੀਂ ਅੱਖਾਂ ਚੈੱਕ ਕਰ ਲਓ। ਦੇਖੋ ਜੀ ਅੱਖਾਂ ਬਾਈ ਜੀ ਇਹੋ ਜਿਹੀਆਂ ਨਾ, ਮੈਂ ਕਹਿੰਦਾ ਡੁੱਬਣ ਵਾਲਾ ਹਿਸਾਬ ਆ। ਚੈੱਕ ਕਰੋ, ਦੇਖੋ ਜਿਹਨੂੰ ਕਹਿੰਦੇ ਆ ਨਾ ਮੇਰਾ ਭਰਾ ਜਮਾਂ ਸਰੋਂ ਫੁੱਲੀ ਅੱਖ, ਉਹ ਚੀਜ਼ ਆ ਜਮਾਂ ਟੇਪਰ ਦੇ ਵਿੱਚ ਸਿਰ, ਅੱਖ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ। ਵੀਰੇ ਜਿੰਨੇ ਚੰਗੇ ਬੱਚੇ ਆ ਨਾ, ਉਦੋਂ ਮੰਨ ਕੇ ਚੱਲੋ ਦੁੱਗਣਾ ਚੰਗਾ ਅੱਜ ਸੱਜਣੋ ਮੌਸਮ ਹੋਇਆ ਵਾ ਬਹੁਤ ਵਧੀਆ। ਆਸੇ ਪਾਸੇ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ ਨੇਚਰ, ਠੀਕ ਹੈ ਜੀ, ਬਹੁਤ ਵਧੀਆ ਹੋਇਆ ਵਾ ਆ। ਚੈੱਕ ਕਰ ਲਓ ਮੇਰਾ ਭਰਾ ਤੁਸੀਂ ਆਪਣਾ ਮੁਕੰਮਲ ਬੱਚਾ, ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਤੁਹਾਡੀ ਸਕਰੀਨ ਦੇ ਸਾਹਮਣੇ ਆ। ਤੇ ਬਾਈ ਜੀ ਆਹ ਆਪਣੇ ਪੱਠੇ ਦੀ ਅਗਲੀ ਅੱਖ ਮੇਰਾ ਭਰਾ ਦੇਖੋ ਜੀ, ਬਿਲਕੁਲ ਬਾਈ ਜੀ ਪੀਲੀਆਂ ਅੱਖਾਂ ਜਿਹਨੂੰ ਆਪਾਂ ਕਹਿੰਦੇ ਆ ਨਾ ਸਰੋਂ ਫੁੱਲੀ ਅੱਖ, ਉਹ ਕੁਆਲਿਟੀ ਹੈ ਇਸ ਪੱਠੇ ਆਪਣੇ ਦੇ ਵਿੱਚ। ਬਿਲਕੁਲ ਲਾਈਟ ਵੇਟ ਬੱਚੇ ਨੇ। ਤੇ ਪੱਲੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਦੇਖੋ ਜੀ ਕਿੱਡੇ ਨਿੱਘਰ ਚੌੜੇ ਉੱਚੇ ਲੰਮੇ ਪੱਲਿਆਂ ਦਾ ਬੱਚਾ ਆ। ਮੋਢੇ ਚੈੱਕ ਕਰ ਲਓ ਜੀ, ਵਿੱਚੇ ਕਾਲੀਆਂ ਵਿੱਚੇ ਲਾਲ ਭਾਇਆ, ਠੀਕ ਆ। ਪਿਓਰ ਬਾਬੇ ਪੁੰਨੂੰ ਵਾਲੇ ਕਬੂਤਰਾਂ ਵਿੱਚੋਂ ਚੈੱਕ ਕਰ ਲਓ, ਵਿੱਚੇ ਕਾਲੇ ਤੇ ਬਾਈ ਜੀ ਲਾਲ ਸਿੰਭ। ਤੇ ਆਹ ਸੱਜਣੋ ਆਪਣੇ ਬੱਚੇ ਦਾ ਅਗਲਾ ਪੱਲਾ ਮੇਰਾ ਭਰਾ ਚੈੱਕ ਕਰ ਲਓ ਸੱਜਣੋ, ਜਿਹੋ ਜਿਹਾ ਪੈਟਰਨ ਆਪਣਾ ਪਹਿਲੇ ਪੱਲੇ ਦੇ ਵਿੱਚ ਸੀ ਨਾ, ਸੇਮ ਉਹੀ ਪੈਟਰਨ ਮੇਰਾ ਵੀਰ ਆਪਣੇ ਇਸ ਪੱਲੇ ਦੇ ਵਿੱਚ ਆ। ਆ ਫਰਾਂ ਦੀ ਚੌੜਾਈ ਲੰਬਾਈ ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਜੀ ਵਿੱਚੇ ਵੀਰੇ ਕਾਲੇ, ਆ ਲਾਲ ਧਾਰੀਆਂ ਚੈੱਕ ਕਰ ਲਓ ਵੀਰੇ, ਜੋ ਨਸਲ ਵਾਲੇ ਕਬੂਤਰਾਂ ਦੇ ਹੀ ਹੁੰਦੀਆਂ ਨੇ, ਜਣੇ ਖਣੇ ਕਬੂਤਰਾਂ ਵਿੱਚ ਨਹੀਂ ਇਹ ਚੀਜ਼ ਪਾਈ ਜਾਂਦੀ ਗੀ, ਠੀਕ ਹੈ। ਬਾਕੀ ਰਹੀ ਗੱਲ ਵੀਰੇ ਨਸਲ ਦੀ, ਬਲੱਡ ਦੀ, ਵੀਰੇ ਕੁੱਲ ਬੰਦੇ ਕੋਲੇ ਬੈਠੀ ਆ, ਆਪਦੇ ਮਨ ਚੋਂ ਨਾ ਭੁਲੇਖਾ ਕੱਢ ਦਿਆ ਕਰੋ ਕਿ ਹਾਂ ਵੀ ਨਸਲਾਂ ਤੁਹਾਡੇ ਕੋਲ ਹੀ ਨੇ। ਆ ਚੈੱਕ ਕਰ ਲਓ ਮੇਰਾ ਵੀਰ, ਪੂਛ ਦੀ ਕੁਆਲਿਟੀ ਚੈੱਕ ਕਰ ਲਓ, ਬੱਚਾ ਹਿੱਲਿਆ ਉਹਦੇ ਬਾਵਜੂਦ ਬੱਚੇ ਨੇ ਆਪਣੀ ਪੂਛ ਨਹੀਂ ਖੋਲੀ, ਜਦ ਕਿ ਮੇਰੇ ਅੰਗੂਠੇ ਕਿੱਥੇ ਨੇ। ਆ ਲਓ ਚੈੱਕ ਕਰ ਲਓ, ਠੀਕ ਹੈ ਜੀ। ਪੂੰਝੇ ਵਿੱਚ ਮੇਰਾ ਭਰਾ ਕਾਲੀਆਂ ਧਾਰੀਆਂ ਨੇ। ਤੇ ਮੈਂ ਤੁਹਾਨੂੰ ਇਹਦੇ ਪੈਰ ਵਿਖਾਉਣਾ, ਆ ਲਓ ਜੀ। ਆਹ ਬਾਈ ਜੀ ਬੱਚੇ ਆਪਣੇ ਦੇ ਪੈਰ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਬੰਦ ਜੋੜ, ਜਿਹੋ ਜੀ ਨੋਕ ਉਹੋ ਜਿਹੀਆਂ ਨੋਂਦਰਾਂ ਬੈਠ ਵਾਲੀ ਥਾਂ ਦੇ ਉੱਤੇ ਮੇਰਾ ਭਰਾ ਲੱਪਾ ਹੈ ਆਪਣੇ ਬੱਚੇ ਦੇ। ਇਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਬੱਚਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ।
ਤਾਂ ਹਾਂਜੀ ਬਾਈ ਜੀ, ਆਪਾਂ ਤੁਹਾਨੂੰ ਪਹਿਲੇ ਬੱਚੇ ਦਾ ਸ਼ੌਂਕ ਕਰਾਤਾ ਤੇ ਮੇਰਾ ਵੀਰ ਆਪਣਾ ਅਗਲਾ ਬੱਚਾ ਕਰ ਸਕਦੇ ਹੋ ਚੈੱਕ, ਠੀਕ ਹੈ ਜੀ। ਬਿਲਕੁਲ ਬਾਈ ਜੀ ਇੱਕੋ ਜਿਹੇ ਬੱਚੇ ਆ, ਜਿਹੋ ਜਿਹੀ ਕੁਆਲਿਟੀ ਪਹਿਲੇ ਬੱਚੇ ਦੇ ਵਿੱਚ ਸੀ ਨਾ, ਸੇਮ ਬਾਈ ਜੀ ਡਿਟੋ ਕੁਆਲਿਟੀ ਇਸ ਬੱਚੇ ਦੇ ਵਿੱਚ ਆ। ਤੇ ਅੱਖਾਂ ਇਹਦੀਆਂ ਹਲਕੀਆਂ ਜਿਹੀਆਂ ਹਲੇ ਚਿੱਟੀਆਂਪਨ ਲੱਗਦੀਆਂ ਨੇ ਤੇ ਮੇਰਾ ਭਰਾ ਬਿਲਕੁਲ ਇਹਨੇ ਪੀਲੀਆਂ ਅੱਖਾਂ ਦਾ ਬਣ ਜਾਣਾ ਆ, ਪਰ ਹਲਕਾ ਜਿਹਾ ਇਸ ਦੀਆਂ ਅੱਖਾਂ ਦੇ ਵਿੱਚ ਮੇਰਾ ਵੀਰ। ਹਾਂਜੀ ਬਾਈ ਜੀ, ਆਪਾਂ ਤੁਹਾਨੂੰ ਪਹਿਲੇ ਬੱਚੇ ਦਾ ਮੇਰਾ ਵੀਰ ਤੁਹਾਨੂੰ ਸ਼ੌਂਕ ਕਰਾ ਦਿੱਤਾ ਤੇ ਆਹ ਬਾਈ ਜੀ ਉਸੇ ਦਾ ਅਗਲਾ ਭਰਾ, ਸੇਮ ਬਾਈ ਜੀ ਉਹੋ ਜਿਹੀ ਕੁਆਲਿਟੀ ਆ ਯਾਰ, ਠੀਕ ਹੈ। ਬਸ ਉਹਦੀਆਂ ਅੱਖਾਂ ਬਿਲਕੁਲ ਸਾਫ਼ ਪੀਲੀਆਂ ਹੋ ਗਈਆਂ ਨੇ ਤੇ ਇਹਦੀਆਂ ਅੱਖਾਂ ਦੇ ਵਿੱਚ ਹਲਕਾ ਜਿਹਾ ਚਿੱਟਾਪਨ ਆ, ਪਰ ਬਾਈ ਜੀ ਇਹ ਵੀ ਬਿਲਕੁਲ ਪੀਲੀਆਂ ਅੱਖਾਂ ਦਾ ਆਪਣਾ ਪੱਠਾ ਬਣ ਜਾਏਗਾ। ਚੈੱਕ ਕਰ ਲਓ ਮੇਰਾ ਵੀਰ, ਇੱਕੋ ਝੋਲੀ ਦੇ ਸੇਮ ਬਾਈ ਜੀ ਉਹੀ ਕੱਦ ਕਾਠ, ਉਹੀ ਰੰਗ ਰੂਪ, ਉਹੀ ਸ਼ਕਲ ਤੇ ਬਾਈ ਜੀ ਉਹੀ ਬਲੱਡ ਮੇਰਾ ਵੀਰ, ਠੀਕ ਹੈ। ਬਾਕੀ ਤੁਸੀਂ ਇਸ ਬੰਨੇ ਮੇਰਾ ਵੀਰ ਬੱਚੇ ਆਪਣੇ ਦਾ ਫਰੰਟ ਚੈੱਕ ਕਰ ਲਓ, ਸ਼ਕਲ ਅਕਲ ਚੈੱਕ ਕਰ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਬੱਚੇ ਆਪਣੇ ਦੀ ਅੱਖ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਅੱਖ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਕਿਵੇਂ ਸੱਜਣੋ ਗੁਲਾਬੀ ਜਿਹੀ ਨੋਕ, ਜਿਵੇਂ ਪਹਿਲੇ ਬੱਚੇ ਦੀ ਮੱਥੇ ਕੋਲੋਂ ਨੋਕ ਕਾਲੀ ਸੀ ਨਾ, ਸੇਮ ਇਹਦੇ ਵੀ ਮੇਰਾ ਭਰਾ ਕਾਲੀ ਨੋਕ ਆ ਅੱਗਿਓਂ ਜੇ। ਤੇ ਬਾਈ ਜੀ ਅੱਖ ਦੀ ਮੇਰਾ ਵੀਰ ਤੁਸੀਂ ਕੁਆਲਿਟੀ ਚੈੱਕ ਕਰੋ, ਦੇਖੋ ਜੀ ਬਿਲਕੁਲ ਪੀਲੀਆਂ ਅੱਖਾਂ ਦੇ ਮੇਰਾ ਭਰਾ ਪੱਠੇ, ਬੰਦ ਜੋੜਾਂ ਦੇ ਪੱਠੇ। ਆ ਢੂਈ ਉੱਤੇ ਮੇਰਾ ਭਰਾ ਚੈੱਕ ਕਰ ਲਓ ਜੀ, ਰੰਗ ਦੇਖੋ ਕਾਲੇ ਲਾਲ ਸਿੰਬ ਮੇਰਾ ਭਰਾ ਮਿਕਸ ਆ ਆਪਣੇ ਇਸ ਪੱਠੇ ਦੇ, ਠੀਕ ਹੈ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਆਪਣੇ ਬੱਚੇ ਦੀ ਚੈੱਕ ਕਰ ਸਕਦੇ ਹੋ, ਦੇਖੋ ਜੀ ਕਿਵੇਂ ਗੁਲਾਬੀ ਜਿਹੀ ਨੋਕ, ਸੇਮ ਉਹੋ ਜਿਹੀਆਂ ਪਲਕਾਂ ਤੇ ਬਾਈ ਜੀ ਜਮਾਂ ਪੀਲੀਆਂ ਅੱਖਾਂ ਦਾ ਆਪਣਾ ਇਹ ਪੱਠਾ। ਆ ਲਓ ਜੀ, ਇਹ ਮੇਰਾ ਭਰਾ ਪੱਲੇ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਕਿੱਡੇ ਵੱਡੇ ਵੱਡੇ ਪੱਲਿਆਂ ਦੇ ਆਪਣੇ ਆਹ ਬੱਚੇ ਆ ਸੱਜਣੋ, ਕਲੀਆਂ ਦੇ ਬੱਚੇ, ਮੈਂ ਕਹਿੰਦਾ ਜਿੰਨੇ ਮਰਜ਼ੀ ਉਡਾ ਲਿਓ ਯਾਰ, ਠੀਕ ਹੈ। ਦੇਖੋ ਜੀ ਆਹ ਹੁੰਦੀ ਮੇਰਾ ਭਰਾ ਪੱਲੇ ਦੀ ਲੈਂਥ, ਠੀਕ ਹੈ। ਰਹੀ ਗੱਲ ਪੂਛ ਦੀ, ਮੈਨੂੰ ਦੱਸਣ ਦੀ ਲੋੜ ਨਹੀਂ, ਸਾਡੇ ਜਾਨਵਰ ਪੂਛ ਕੀ ਰੱਖਦੇ ਨੇ। ਲੋਕਾਂ ਵਾਂਗੂ ਅੰਗੂਠੇ ਐ ਲਾ ਕੇ ਨਹੀਂ, ਅੰਗੂਠੇ ਖੁੱਲ੍ਹੇ ਛੱਡ ਕੇ ਹਿਲਾ ਕੇ ਪੂਛ ਵਿਖਾਈ ਦੀ ਮੇਰਾ ਵੀਰ, ਠੀਕ ਹੈ ਜੀ। ਬਿਲਕੁਲ ਸੱਜਣੋ ਸਿਰੇ ਤਾਈਂ ਪੱਠਾ ਆਪਣਾ ਕੰਨੀਆਂ ਰੱਖਦਾ, ਚੈੱਕ ਕਰ ਸਕਦੇ ਹੋ ਪੱਠਾ ਆਪਾਂ ਕਿੱਥੋਂ ਡੱਕਿਆ ਆ। ਤੇ ਆਹ ਬਾਈ ਜੀ ਅਗਲਾ ਪੱਲਾ ਦੇਖੋ ਜੀ ਵੀਰੇ, ਦੋਨੇ ਪੱਲੇ ਜਮਾਂ ਇੱਕੋ ਜਿਹੇ ਨੇ, ਚੈੱਕ ਕਰ ਲਓ। ਜਿਹੋ ਜਿਹਾ ਪਹਿਲਾ ਪੱਲਾ ਮੇਰਾ ਭਰਾ, ਉਹੋ ਜਿਹਾ ਇਹਦਾ ਅਗਲਾ ਪੱਲਾ ਆ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ, ਜਿਹੋ ਜਿਹੀ ਨੋਕ ਉਹੋ ਜਿਹੀਆਂ ਨੌਂਦਰਾਂ, ਬੰਦ ਜੋੜ, ਬਰੀਕ ਜਿਹੇ ਪੈਰਾਂ ਦਾ ਬੱਚਾ ਵੀਰੇ, ਠੀਕ ਹੈ। ਬਿਲਕੁਲ ਕੋਰੇ ਆ, ਕੋਈ ਛੱਤ ਨਹੀਂ ਲੱਗੇ, ਕਿਸੇ ਢਾਂਗੀ ਤੇ ਨਹੀਂ ਲੱਗੇ, ਤੁਸੀਂ ਆਪਦੇ ਹਿਸਾਬ ਨਾਲ ਗਿਝਾ ਕੇ ਉਡਾ ਸਕਦੇ ਹੋ। ਇਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਦੂਸਰਾ ਬੱਚਾ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਜਾਲ ਦੇ ਵਿੱਚ ਦੁਬਾਰਾ ਤੋਂ ਤੁਰਦੇ ਫਿਰਦੇ, ਪਲੱਸ ਇਹਨਾਂ ਦੀ ਤੁਹਾਨੂੰ ਸਟੈਂਡਿੰਗ ਪੋਜੀਸ਼ਨ ਆਪਾਂ ਵਿਖਾਉਂਦੇ ਆ। ਔਰ ਬਾਈ ਜੀ ਵੈਕਸੀਨੇਟ ਹੋਏ ਵੇ ਬੱਚੇ ਆ, ਤੁਸੀਂ ਖੁੱਡਿਆਂ ਅੰਦਰ ਬੇਫਿਕਰ ਹੋ ਕੇ ਛੱਡ ਸਕਦੇ ਹੋ, ਠੀਕ ਹੈ। ਪਰ ਵੀਰੇ ਮਾੜਾ ਮੋਟਾ ਧਿਆਨ ਤੁਸੀਂ ਖੁਦ ਵੀ ਰੱਖਿਆ ਕਰੋ, ਠੀਕ ਹੈ। ਕਈ ਵਾਰੀ ਨਵਾਂ ਜਗ੍ਹਾ ਦਾ ਕਰਕੇ ਮੰਨ ਕੇ ਚਲੋ ਕਬੂਤਰ ਓਪਰਾ ਕਰਦਾ, ਦਾਣਾ ਪਾਣੀ ਨਹੀਂ ਖਾਂਦਾ, ਠੀਕ ਹੈ। ਕਬੂਤਰ ਮੇਰਾ ਵੀਰ ਸਟ੍ਰੈਸ ਦੇ ਵਿੱਚ ਜਾ ਵੜਦਾ ਸੱਜਣੋ, ਜਦੋਂ ਆਪਣਾ ਕਬੂਤਰ ਸਟ੍ਰੈਸ ਦੇ ਵਿੱਚ ਜਾ ਵੜਿਆ ਉਹਨੂੰ ਬਿਮਾਰੀ ਪੈਣੀ ਹੀ ਪੈਣੀ ਆ ਮੇਰਾ ਭਰਾ, ਠੀਕ ਹੈ। ਇਸ ਗੱਲ ਦਾ ਮੇਰਾ ਵੀਰ ਤੁਸੀਂ ਜ਼ਰੂਰ ਧਿਆਨ ਰੱਖਿਆ ਕਰੋ। ਦਾਣਾ ਕਬੂਤਰ ਹਮੇਸ਼ਾ ਖਾ ਲੈਂਦਾ ਵੀਰੇ ਆਸੇ ਪਾਸਿਓਂ, ਪਰ ਪਾਣੀ ਨਹੀਂ ਉਤੋਂ ਕਈ ਵਾਰੀ ਪੀਤਾ ਜਾਂਦਾ, ਠੀਕ ਹੈ। ਕਿਉਂਕਿ ਕਈ ਭਰਾਵਾਂ ਦੇ ਸੱਜਣੋ ਖੁੱਲ੍ਹੇ ਭਾਂਡੇ ਲੱਗੇ ਹੁੰਦੇ ਪਾਣੀ ਵਾਲੇ, ਕਈਆਂ ਦੇ ਕੁੱਜੀਆਂ ਹੁੰਦੀਆਂ ਨੇ ਤੇ ਕਈਆਂ ਦੇ ਮੇਰਾ ਭਰਾ ਡਰਿੰਕਰ ਲੱਗੇ ਹੁੰਦੇ ਨੇ। ਤੇ ਨਵੀਂ ਤਹਿ ਦਾ ਕਰਕੇ ਕਬੂਤਰ ਇੱਕ ਦੋ ਦਿਨ ਪਾਣੀ ਖੁੱਲ੍ਹ ਕੇ ਨਹੀਂ ਪੀਂਦਾ। ਤੁਸੀਂ ਆਪਦੇ ਹਿਸਾਬ ਨਾਲ ਤੁਸੀਂ 20 ਕੁ ml ਪਾਣੀ ਰਾਤ ਨੂੰ ਪਿਆ ਦਿਆ ਕਰੋ ਜੀ, ਕਬੂਤਰਾਂ ਨੂੰ ਕੁਛ ਨਹੀਂ ਹੁੰਦਾ ਮੇਰਾ ਵੀਰ, ਠੀਕ ਹੈ। ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ।
ਤਾਂ ਹਾਂਜੀ ਦਰਸ਼ਕੋ, ਆ ਤੁਸੀਂ ਆਪਣੇ ਪਹਿਲੇ ਬੱਚੇ ਦੀ ਮੇਰਾ ਭਰਾ ਮੁਕੰਮਲ ਤੌਰ ਤੇ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਦੇਖੋ ਬਾਈ ਜੀ, ਪੱਠੇ ਐਸੇ ਨੇ ਨਾ ਮੇਰਾ ਵੀਰ, ਵੇਖ ਕੇ ਇਹਨਾਂ ਨੂੰ ਭੁੱਖ ਲੱਥਦੀ ਹੈ ਜੀ। ਠੀਕ ਹੈ, ਹੁਣ ਮੈਂ ਤੁਹਾਨੂੰ ਅਗਲਾ ਬੱਚਾ ਵੀ ਛੱਡ ਕੇ ਵਿਖਾਉਣਾ। ਆ ਲਓ ਬਾਈ ਜੀ, ਆ ਤੁਸੀਂ ਆਪਣੇ ਅਗਲੇ ਬੱਚੇ ਦੇ ਵੀ ਮੇਰਾ ਵੀਰ ਕਰ ਸਕਦੇ ਹੋ ਮੁਕੰਮਲ ਦਰਸ਼ਨ। ਬਾਕੀ ਤੁਹਾਨੂੰ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਤਸੱਲੀ ਬਖਸ਼ ਆਪਾਂ ਤੁਹਾਨੂੰ ਸ਼ੌਂਕ ਕਰਾਇਆ। ਮੇਰਾ ਭਰਾ, ਪੱਠੇ ਤੁਹਾਨੂੰ ਕਿੱਦਾਂ ਦੇ ਲੱਗੇ ਮੇਰਾ ਵੀਰ ਕਮੈਂਟ ਕਰਕੇ ਮੇਰੇ ਸਾਰੇ ਵੀਰਾਂ ਨੇ ਮੈਨੂੰ ਲਾਜ਼ਮੀ ਦੱਸਣਾ ਆ। ਠੀਕ ਹੈ ਬਾਈ ਜੀ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਵੀਰੇ ਆਪਣੇ ਕੋਲੇ ਟੌਪ ਕੁਆਲਿਟੀ ਦੇ ਪਿਓਰ ਬਾਈ ਜੀ ਬਲੱਡ ਦੇ ਵਿੱਚੋਂ, ਠੀਕ ਆ, ਪੱਠੇ ਆਪਣੇ ਕੋਲੇ ਬੈਠੇ ਆ। ਕਿਸੇ ਭਰਾ ਨੂੰ ਬੱਚੇ ਚਾਹੀਦੇ ਹੋਣ ਉਡਾਉਣ ਦੇ ਵਾਸਤੇ, ਮੈਂ ਕਹਿੰਦਾ ਬਾਈ ਜੀ ਤੁਹਾਡੀ ਛੱਤ ਦੇ ਉੱਤੇ ਨਾ ਰੰਗ ਪੂਰਾ ਬੰਨਣਗੇ ਪੂਰਾ। ਬਾਕੀ ਅੱਗਿਓਂ ਤੁਹਾਡੀ ਕਿਸਮਤ ਆ ਮੇਰਾ ਭਰਾ, ਤੁਹਾਡੀ ਆਪਦੀ ਸਾਂਭ ਆ ਜੀ। ਜਿੰਨੀ ਸਾਂਭ ਕਰ ਲਓਗੇ ਮੇਰਾ ਭਰਾ, ਉਨੇ ਵੱਧ ਚੰਗਾ ਰਿਜ਼ਲਟ ਤੁਹਾਨੂੰ ਮਿਲੂਗਾ ਇਹਨਾਂ ਬੱਚਿਆਂ ਦਾ। ਠੀਕ ਆ, ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਪੰਜਾਬ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤਾਈਂ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਕੋਈ ਮੇਰਾ ਵੀਰ ਇਸ ਥਾਂ ਤੋਂ ਇੱਛੁਕ ਹੋਵੇ, ਠੀਕ ਹੈ, ਹੇਠਾਂ ਦਿੱਤੇ ਨੰਬਰ ਤੇ ਮੇਰਾ ਵੀਰ ਤੁਸੀਂ ਆਪਣੇ ਭਰਾ ਦੇ ਨਾਲ ਕੰਟੈਕਟ ਕਰਕੇ ਜਲਦ ਤੋਂ ਜਲਦ ਮੇਰਾ ਵੀਰ ਇਹੋ ਜਿਹੇ ਨਾਯਾਬ ਬੱਚੇ ਮੰਗਾ ਲਓ। ਠੀਕ ਹੈ, ਕਿਉਂਕਿ ਸੱਜਣੋ ਟੌਪ ਵਾਲੇ ਬੰਦਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ। ਕਿਉਂ ਦੇਖੋ ਪਾਉਂਦਾ ਗੇਅਰ ਕਿ ਨਹੀਂ, ਦੇਖੋ ਮੇਰਾ ਵੀਰ ਕਿਵੇਂ ਖੜਦਾ ਆ ਬੱਚਾ। ਦੇਖੋ ਜੀ ਧੌਣ ਆਪਦੀ ਕਿਵੇਂ ਤਾਂਹ ਨੂੰ ਚੱਕਦਾ, ਜਮਾਂ ਪੀਲੀਆਂ ਅੱਖਾਂ, ਦੂਜਾ ਜਮਾਂ ਚਿੱਟੀਆਂ ਦਾ ਮੇਰਾ ਵੀਰ। ਇੱਕੋ ਝੋਲੀ ਦੇ ਵੀਰੇ ਦੋਨੇ ਟੌਪ ਬੱਚੇ ਆ ਤੇ ਉੱਡਣਗੇ ਬਾਈ ਜੀ, ਪੂਰੀ ਧੰਨ ਧੰਨ ਕਰਾਉਣਗੇ, ਧੰਨ ਧੰਨ। ਠੀਕ ਹੈ, ਅਗਰ ਚੰਗੀ ਸਾਂਭ ਕਰੋਗੇ ਤਾਂ, ਨਹੀਂ ਤਾਂ ਸਾਡੇ ਯੂਟਿਊਬਰਾਂ ਦੀ ਗਰੰਟੀਆਂ ਉੱਥੇ ਕੁਛ ਨਹੀਂ ਕਰਦੀਆਂ ਜਿੱਥੇ ਬੰਦਾ ਆਪ ਮਿਹਨਤ ਨਾ ਕਰੇ, ਆਪਦਾ ਦਿਮਾਗ ਨਾ ਵਰਤੇ ਮੇਰਾ ਭਰਾ। ਠੀਕ ਹੈ, ਤੇ ਆਹ ਸੀਗੇ ਦਰਸ਼ਕੋ ਆਪਣੇ ਅੱਜ ਵਾਲੇ ਮੁਕੰਮਲ ਬੱਚੇ। ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਟੌਪ ਬੱਚੇ? ਤੇ ਲਿਆਵਾਂਗੇ ਸੱਜਣੋ ਤੁਹਾਡੇ ਵਾਸਤੇ ਕੋਈ ਫਿਰ ਵਧੀਆ ਨਵੇਂ ਟੌਪ ਤੇ ਬਾਈ ਜੀ ਬਲੱਡ ਲਾਈਨ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।